ਤਿਰੰਗਾ ਯਾਤਰਾ ਦੇ ਵਿੱਚ ਸ਼ਾਮਲ ਹੋਏ ਲੋਕ, ਉਤਸ਼ਾਹ ਹੈ ਬੀਜੇਪੀ ਦੇ ਹਰ ਕਾਰਜਕਰਤਾ ਦੇ ਵਿੱਚ। ਇਸ ਵੇਲੇ ਬੀਜੇਪੀ ਦੀ ਮਹਿਲਾ ਵਿੰਗ ਦੀਆਂ ਮਹਿਲਾਵਾਂ ਵੀ ਤਿਰੰਗਾ ਯਾਤਰਾ ਦੇ ਵਿੱਚ ਸ਼ਾਮਲ ਹੋਈਆਂ ਨੇ। ਜੋਤੀ ਜੀ, ਤਿਰੰਗਾ ਯਾਤਰਾ ਹੈ ਜਿਹੜੀ ਕਿ ਹਿੰਦੂ ਸਭਾ ਸਕੂਲ ਤੋਂ ਸ਼ੁਰੂ ਹੋਈ ਹੈ।
ਜੀ, ਇਹ ਕਟਰਾ ਭਾਈ ਸਿੰਘ ਮੰਡਲ ਅਧਿਅਕਸ਼ ਰੋਮੀ ਚੋਪੜਾ ਜੀ ਦੀ ਅਧਿਅਕਸ਼ਤਾ ਵਿੱਚ, ਤਰੁਣ ਜੀ ਦੇ ਆਸ਼ੀਰਵਾਦ ਨਾਲ ਇਹ ਤਿਰੰਗਾ ਯਾਤਰਾ ਅਸੀਂ ਅੱਜ ਕੱਢ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਨੂੰ ਆਪਣੇ ਤਿਰੰਗੇ ਨਾਲ, ਆਪਣੇ ਭਾਰਤ ਮਾਤਾ ਦੇ ਨਾਲ ਬਹੁਤ ਪਿਆਰ ਹੈ। ਪ੍ਰਧਾਨ ਮੰਤਰੀ ਜੀ ਇੱਕ ਆਹਵਾਨ ਨਾਲ ਕਿ ਹਰ ਘਰ ਤਿਰੰਗਾ, ਪੰਦਰਾਂ ਅਗਸਤ ਨੂੰ ਹਰ ਘਰ ਘਰ ਚ ਤਿਰੰਗਾ ਹੋਏਗਾ, ਕਿਉਂਕਿ ਇਹ ਭਾਰਤ ਮਾਤਾ ਦੀ ਗੱਲ ਹੈ। ਜਦੋਂ ਵੀ ਸਾਡੇ ਦੇਸ਼ ਦੀ ਗੱਲ ਆਂਦੀ ਹੈ ਤੇ ਸਾਰਾ ਦੇਸ਼ ਦੱਸ ਦਿੰਦਾ ਹੈ ਅਸੀਂ ਇੱਕ ਹਾਂ। ਪੂਰਾ ਦੇਸ਼ ਭਾਰਤ ਮਾਤਾ ਨੂੰ ਬਹੁਤ ਪਿਆਰ ਕਰਦਾ ਹੈ, ਭਾਵੇਂ ਉਹ ਕੋਈ ਵੀ ਜਾਤ ਨਾਲ ਸੰਬੰਧਿਤ ਹੋਏ, ਕੋਈ ਵੀ ਧਰਮ ਨਾਲ ਸੰਬੰਧਿਤ ਹੋਏ, ਪਰ ਸਾਰੇ ਭਾਰਤ ਮਾਤਾ ਦੀਆਂ ਬੇਟੀਆਂ ਹਨ, ਸੁਪੁੱਤਰ ਨੇ ਔਰ ਭਾਰਤ ਮਾਤਾ ਨਾਲ ਬਹੁਤ ਪਿਆਰ ਕਰਦੇ ਨੇ। ਇਸ ਕਰਕੇ ਅੱਜ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ, ਜੋ ਕਿ ਪੰਦਰਾਂ ਅਗਸਤ ਤੱਕ ਪੂਰੇ ਮੰਡਲਾਂ 'ਚ, ਪੂਰੇ ਹਲਕਿਆਂ 'ਚ ਤਿਰੰਗਾ ਯਾਤਰਾ ਕੱਢੀ ਜਾਏਗੀ।
ਤਿਰੰਗਾ ਤਿਰੰਗਾ ਯਾਤਰਾ 'ਚ ਕਾਫੀ ਉਤਸ਼ਾਹ ਹੈ ਲੋਕਾਂ ਦੇ ਵਿੱਚ, ਤੁਸੀਂ ਦੇਖਿਆ ਹੈ। ਕੀ ਕਹੋਗੇ?
ਹਾਂਜੀ, ਅੱਜ ਬਹੁਤ ਉਤਸ਼ਾਹ ਹੈ। ਮੈਂ ਤਾਂ ਖੁਦ ਹੈਰਾਨ ਹੋ ਗਈ ਹਾਂ ਕਿਉਂਕਿ ਮੈਂ ਇਹੋ ਜਿਹੀ ਪਾਰਟਿਸਪੇਟ ਨਹੀਂ ਕੀਤੀ ਸੀ, ਲੇਕਿਨ ਅੱਜ ਇਤਨਾ ਉਤਸ਼ਾਹ ਲੋਕਾਂ ਦੇ ਵਿੱਚ, ਇਤਨਾ ਮਨੋਬਲ ਸਭ ਦਾ ਉੱਚਾ ਹੈ ਔਰ ਦੇਖ ਕੇ ਬਹੁਤ ਖੁਸ਼ੀ ਹੋ ਗਈ ਹੈ।
ਜੀ, ਮਹਿਲਾਵਾਂ ਨੇ ਵੀ ਅੱਜ ਤਿਰੰਗਾ ਯਾਤਰਾ ਦੇ ਵਿੱਚ ਹਿੱਸਾ ਲਿਆ, ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋਈਆਂ ਨੇ।
ਹਾਂਜੀ, ਸਭ ਦੇ ਵਿੱਚ ਬਹੁਤ ਉਤਸ਼ਾਹ ਹੈ ਇਸ ਬਾਰੇ ਕਿ ਆਪਣੇ ਭਾਰਤ ਕੇ ਬਾਰੇ ਔਰ ਆਪਣੀ ਭਾਰਤ ਕੀ ਜੈ, ਆਪਣੇ ਦੇਸ਼ ਵਾਸਤੇ ਅਸੀਂ ਖੜੇ ਹਾਂ ਔਰ ਸਭ ਨਾਲ ਖੜੇ ਰਵਾਂਗੇ, ਇਸ ਲਈ ਤਿਰੰਗਾ ਯਾਤਰਾ ਨਿਕਾਲ ਰਹੇ ਹਾਂ। ਭਾਰਤ ਮਾਤਾ ਕੀ।
ਤਿਰੰਗਾ ਯਾਤਰਾ ਬਹੁਤ ਉਤਸ਼ਾਹ ਨਾਲ ਸੈਂਟਰ ਹਲਕੇ ਚੋਂ ਕੱਢੀ ਗਈ ਹੈ, ਤੁਸੀਂ ਵੀ ਸ਼ਾਮਲ ਹੋਏ ਹੋ।
ਹਾਂਜੀ, ਸਾਨੂੰ ਨਾ ਕੱਲ ਦੀ ਉਤਸ਼ਾਹ ਇੰਨਾ ਹੋਇਆ ਕਿ ਸਭ ਨੂੰ ਅਸੀਂ ਕਹਿ ਰਹੇ ਚੱਲੋ ਜੀ, ਔਰ ਸਭ ਲੇਡੀਜ਼ ਨੇ ਇੰਨਾ ਉਤਸ਼ਾਹ ਉਤਸ਼ਾਹ ਕੀਤਾ ਹੈ ਕਿ ਸਭ ਕੰਮ ਕਾਰ ਛੱਡ ਕੇ, ਨਾਸ਼ਤੇ ਕਰਕੇ ਤਿਰੰਗਾ ਯਾਤਰਾ ਦੇ ਨਾਲ ਚੱਲ ਪਈਆਂ। ਔਰ ਭਾਰਤ ਮਾਤਾ ਕੀ।
ਦਿਨ ਮਹਿਲਾਵਾਂ ਨੂੰ ਬਹੁਤ ਜ਼ਿਆਦਾ ਘਰ ਦਾ ਵੀ ਕੰਮ ਹੁੰਦਾ ਹੈ, ਪਰ ਫੇਰ ਵੀ ਸੰਡੇ ਦੇ ਦਿਨ ਦੇ ਹੋਣ ਦੇ ਬਾਵਜੂਦ, ਕਿਉਂਕਿ ਮੇਲਸ ਵੀ ਘਰ ਹੁੰਦੇ ਨੇ ਤੇ ਭੈਣਾਂ ਨੂੰ ਬਹੁਤ ਕੰਮ ਹੁੰਦਾ ਹੈ, ਤੇ ਭੈਣਾਂ 'ਚ ਤੁਸੀਂ ਉਤਸ਼ਾਹ ਦੇਖ ਸਕਦੇ ਹੋ ਕਿੰਨਾ ਹੈ। ਔਰ ਅੱਜ ਸਾਰੀਆਂ ਭੈਣਾਂ ਤਿਰੰਗਾ ਫੜ ਕੇ ਮੋਦੀ ਜੀ ਦੇ ਨਾਲ ਨੇ। ਭਾਰਤ ਮਾਤਾ ਕੀ।
ਸਾਨੂੰ ਸਾਨੂੰ ਇਸ ਦਿਨ ਦੀ ਇੰਨੀ ਉਡੀਕ ਸੀ ਕਿ ਅਸੀਂ ਇੰਨੀ ਦੂਰ ਦੂਰ ਰੱਖੜੀ ਬੰਨਣ ਗਏ ਸੀ, ਤਾਂ ਵੀ ਰਾਤ ਨੂੰ ਰਾਤੀ ਇੰਨੀ ਲੇਟ ਆਪਣੇ ਘਰ ਪਹੁੰਚ ਕੇ ਸਵੇਰੇ ਤਿਰੰਗਾ ਯਾਤਰਾ ਦੇ ਵਿੱਚ ਸ਼ਾਮਿਲ ਹੋਏ ਹਾਂ। ਮੋਦੀ ਜੀ ਦੀ ਜਿੰਦਾਬਾਦ।
ਕਿ ਉਤਸ਼ਾਹ ਕਿਤਨਾ ਹੈ, ਹਰ ਕਾਰਜਕਰਤਾ ਦਾ ਉਤਸ਼ਾਹ ਹੈ। ਬੀਜੇਪੀ ਦਾ ਹਰ ਕਾਰਜਕਰਤਾ, ਚਾਹੇ ਮੇਲ ਹੈ, ਚਾਹੇ ਫੀਮੇਲ ਹੈ, ਚਾਹੇ ਨੌਜਵਾਨ ਪੀੜ੍ਹੀ ਹੈ, ਇਸ ਤਿਰੰਗਾ ਯਾਤਰਾ ਦੇ ਵਿੱਚ ਸ਼ਾਮਲ ਹੋਏ ਨੇ। ਇਹ ਤਿਰੰਗਾ ਯਾਤਰਾ ਸ਼ੁਰੂ ਹੋਈ ਹੈ ਹਿੰਦੂ ਸਭਾ ਸਕੂਲ ਤੋਂ ਔਰ ਸ਼ਹਿਰ ਦੇ ਅੰਦਰੂਨ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਤੋਂ ਹੁੰਦੀ ਹੋਈ ਵਾਪਸ ਹਿੰਦੂ ਸਭਾ ਸਕੂਲ ਵਿਖੇ ਸੰਪੰਨ ਹੋਏਗੀ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, Amritsar.